ਓ ਮੈਨੂੰ ਪਤਾ ਮੁਹੱਬਤ ਹੁਣ ਤੂੰ ਮੈਨੂੰ ਨਹੀਂ ਕਰਦਾ, ਇੰਤਜ਼ਾਰ ਕਰਾਂਗੀ ਤੇਰਾ ਤੂੰ ਭਾਵੇਂ ਆਉਣਾ ਨਹੀਂ।
ਚ ਰੀਲਾਂ ਜਿਹੜੇ ਬਣਾਉਂਦੇ ਨੇ ਉਹ ਤਾਂ ਰਾਤੋਂ ਰਾਤ ਵਾਇਰਲ ਹੋ ਜਾਂਦੇ ਨੇ, ਪਰ ਤੁਹਾਡੇ 'ਚ ਬਹੁਤ ਸਾਰਾ ਹੁਨਰ ਹੈ, ਤੁਹਾਡੀ ਆਵਾਜ਼ ਬਹੁਤ ਸੁਰੀਲੀ ਤੇ ਮਿੱਠੀ ਹੈ।
ਜੀ ਜੀ।
ਮਾਤਾ ਸਰਸਵਤੀ ਜੀ ਆਪ ਬਿਰਾਜਮਾਨ ਨੇ ਤੁਹਾਡੀ ਜ਼ੁਬਾਨ ਦੇ ਉੱਪਰ, ਪਰ ਤੁਹਾਡੇ ਹੁਨਰ ਦਾ ਮੁੱਲ ਨਹੀਂ ਪਿਆ ਜੀ।
ਹਾਂ ਹਾਂ।
ਕੀ ਵਜ੍ਹਾ ਮੰਨਦੇ ਹੋ?
ਜੀ ਜੀ ਜੀ। ਮੈਂ ਵੀ ਇਹੀ ਕਹਿੰਦੀ ਹਾਂ ਕਿ ਮੇਰੇ ਹੁਨਰ ਦਾ ਵੀ ਮੁੱਲ ਪਵੇ, ਮੈਨੂੰ ਬਹੁਤ ਖੁਸ਼ੀ ਹੋਵੇ।
ਹੂੰ
ਜਿੱਦਾਂ ਲੋਕੀ ਰੀਲਾਂ ਹਾਂ ਸਭ ਦੀਆਂ ਹੀ ਵਾਇਰਲ ਹੋ ਜਾਂਦੀਆਂ, ਤੇ ਮੈਂ ਵੀ ਇਹੀ ਚਾਹੁੰਦੀ ਹਾਂ ਕਿ ਮੈਨੂੰ ਵੀ ਵੱਧ ਤੋਂ ਵੱਧ ਕਮੈਂਟ ਹੋਣ, ਸ਼ੇਅਰ ਹੋਣ।
ਬਿਲਕੁਲ। ਹੂੰ ਹੋਇਆ ਕੀ ਸੀ ਤੁਹਾਡੇ ਨਾਲ ਭੈਣੇ?
ਵਜ਼ਨ ਮੈਨੂੰ
ਬਚਪਨ ਤੋਂ ਇਸ ਤਰ੍ਹਾਂ?
ਹਾਂ
ਇਲਾਜ ਨਹੀਂ ਹੋਇਆ ਤੁਹਾਡਾ?
ਲਾਸ ਲਾਸ ਬੜੀ ਬੜੀ ਜਗ੍ਹਾ ਕਰਾਇਆ ਮੰਮਾ ਨੇ, ਪਰ ਕਹਿੰਦੇ ਪਿੱਛੇ ਲਾਈਟ ਨਹੀਂ ਹੈਗੀ।
ਹੂੰ ਤੇ ਭੈਣੇ ਰੱਬ ਨਾਲ ਨਾਰਾਜ਼ਗੀ ਹੁੰਦੀ ਹੈ ਕਿ ਰੱਬਾ ਜੇ ਆਵਾਜ਼ ਇੰਨੀ ਮਿੱਠੀ ਤੇ ਸੁਰੀਲੀ ਦਿੱਤੀ ਹੈ, ਹਾਲਾਤ ਵਧੀਆ ਦੇ ਦਿੰਦਾ ਤੇ ਨਜ਼ਰ ਵੀ ਦੇ ਦਿੰਦਾ, ਨਾਰਾਜ਼ਗੀ ਹੁੰਦੀ ਰੱਬ ਨਾਲ?
ਰੱਬ ਨਾਲ ਮੈਂ ਕੀ ਨਾਰਾਜ਼ਗੀ ਕਰਾਂ, ਜਿੱਦਾਂ ਦੀ ਮੈਂ ਹੈਗੀ ਉੱਦਾਂ ਦੀ ਬਣ ਕੇ ਰਹਿਣਾ। ਹੁਣ ਰੱਬ ਵੀ ਮੈਨੂੰ ਵੇਖ ਹੀ ਰਿਹਾ ਵੀ ਕਿਹੜੇ ਹਾਲਾਤਾਂ 'ਚ ਜੀ ਰਹੀ ਆ, ਕਿਵੇਂ ਆਪਣੀ ਜ਼ਿੰਦਗੀ ਬਿਤਾਉਣ ਦੀ, ਕਿਵੇਂ ਜੀ ਰਹੀ ਆ।
ਜੀ। ਹੂੰ ਮਾਵਾਂ ਦਾ ਧੀਆਂ ਦਾ ਪਿਆਰ ਜਿਹੜਾ ਸਹੇਲੀਆਂ ਵਾਲਾ ਹੁੰਦਾ ਹੈ, ਮਾਂ ਦੀ ਯਾਦ ਆਉਂਦੀ ਹੈ?
ਬਹੁਤ ਜ਼ਿਆਦਾ,
ਕਿੰਨਾ ਕੁ ਪਿਆਰ ਸੀ ਮਾਂ ਨਾਲ?
ਬਹੁਤ ਜ਼ਿਆਦਾ ਮੰਮਾ ਨਾਲ ਪਿਆਰ ਹੈ,
ਤਾਂ ਜਦੋਂ ਮਾਂ ਦੀ ਯਾਦ ਆਉਂਦੀ ਹੈ ਤਾਂ ਕਿਵੇਂ ਫਿਰ ਬੀਤਦੀ ਹੈ, ਕੀ ਬੀਤਦੀ ਦਿਲ ਤੇ?
ਬਹੁਤ ਜ਼ਿਆਦਾ। ਮੰਮਾ ਨੂੰ ਕਿਸੇ ਟਾਈਮ ਯਾਦ ਕਰਕੇ ਰੋ ਵੀ ਪਈਦਾ।
ਜਿਨ੍ਹਾਂ ਦੇ ਵਿੱਚ ਹੁਨਰ ਹੁੰਦਾ ਨਾ, ਜਿਹੜੇ ਫਨਕਾਰ ਹੁੰਦੇ ਨੇ, ਉਹਨਾਂ ਦਾ ਬਹੁਤ ਮੁੱਲ ਪਾਉਂਦੇ ਨੇ ਮਾਸਟਰ ਸਲੀਮ ਜੀ।
ਜੀ ਜੀ
ਤੇ ਤੁਸੀਂ ਉਹਨਾਂ ਨੂੰ ਸੁਣਾਈ ਸੀ ਆਪਣੀ ਆਵਾਜ਼,
ਜੀ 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 ਜ਼ਰੂਰ ਸੁਣਾਈ ਉਹਨਾਂ ਨੇ,
ਕੀ ਬੋਲਿਆ ਫਿਰ ਉਹਨਾਂ ਨੇ?
ਉਹਨਾਂ ਦਾ ਹੀ ਗਾਣਾ ਹੀ ਗਾਇਆ, ਉਸ ਕੁੜੀ ਦੀ ਕੋਈ ਮਜਬੂਰੀ।
ਕਿਹੜਾ? ਤਾਂ ਜ਼ਰੂਰ ਸੁਣਾ ਦਿਓ ਜੇ ਦੁਬਾਰਾ ਮਾਸਟਰ ਸਲੀਮ ਜੀ ਤੁਹਾਨੂੰ ਦੇਖਦੇ ਹੋਣ ਜਾਂ ਤੁਹਾਡੀ ਆਵਾਜ਼ ਸੁਣਨ।
ਵਿਛੜਨ ਪਿੱਛੇ ਕੋਈ ਗੱਲ ਜ਼ਰੂਰੀ ਹੋਵੇਗੀ, ਉਸ ਕੁੜੀ ਦੀ ਵੀ ਕੋਈ ਮਜਬੂਰੀ ਹੋਵੇਗੀ, ਉਸ ਕੁੜੀ ਦੀ ਵੀ ਕੋਈ ਮਜਬੂਰੀ ਹੋਵੇਗੀ।
ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਹੋ nationpost channel ਦੇ ਨਾਲ। ਦੋਸਤੋ, ਬਹੁਤ ਸਾਰੀਆਂ ਅਸੀਂ ਰੀਲਾਂ ਦੇਖਦੇ ਹਾਂ ਤਾਂ ਉਹਨਾਂ ਨੂੰ ਰਾਤੋਂ ਰਾਤ ਵਾਇਰਲ ਕਰ ਦਿੰਦੇ ਹਾਂ, ਉਹਨਾਂ ਨੂੰ ਸਟਾਰ ਬਣਾ ਦਿੰਦੇ ਹਾਂ, ਜਿਨ੍ਹਾਂ ਦੇ ਵਿੱਚ ਨਾ ਹੁਨਰ ਹੁੰਦਾ ਹੈ ਨਾ ਟੈਲੈਂਟ ਹੁੰਦਾ ਹੈ, ਸਿਰਫ ਉਹ ਵੀਡੀਓ ਪਾਉਂਦੀਆਂ ਨੇ ਧੀਆਂ ਭੈਣਾਂ ਤੇ ਅਸੀਂ ਉਹਨਾਂ ਨੂੰ ਰਾਤੋਂ ਰਾਤ ਸਟਾਰ ਬਣਾ ਦਿੰਦੇ ਹਾਂ। ਪਰ ਜਿਨ੍ਹਾਂ ਦੇ ਵਿੱਚ ਅਸਲ ਦੇ ਵਿੱਚ ਹੁਨਰ ਹੁੰਦਾ ਹੈ, ਜਿਨ੍ਹਾਂ ਦੇ ਵਿੱਚ ਟੈਲੈਂਟ ਹੁੰਦਾ ਹੈ, ਉਹ ਹੁਨਰ ਦੱਬਿਆ ਰਹਿ ਜਾਂਦਾ ਹੈ, ਉਹਨਾਂ ਨੂੰ ਵਧੀਆ ਪਲੇਟਫਾਰਮ ਹੀ ਨਹੀਂ ਮਿਲ ਪਾਉਂਦਾ। ਤਾਂ ਅੱਜ ਅਸੀਂ ਅੰਮ੍ਰਿਤਸਰ ਦੇ ਨੂਰੀ ਮਹੱਲੇ ਪਹੁੰਚੇ ਹਾਂ, ਜਿੱਥੋਂ ਦੀ ਰਹਿਣ ਵਾਲੀ ਸਹਿਨਾਜ਼ ਸੋਨੀ, ਜਿਹੜੀ ਕਿ ਨੇਤਰਹੀਣ ਭੈਣ ਆ ਸਾਡੀ, ਪਰ ਉਸ ਦੀ ਆਵਾਜ਼ ਬਹੁਤ ਸੁਰੀਲੀ ਤੇ ਮਿੱਠੀ ਹੈ।
ਸੁਰੀਲੀ ਤੇ ਮਿੱਠੀ ਆਵਾਜ਼ ਨਾਲ ਉਸ ਰੱਬ ਨੇ ਜ਼ਰੂਰ ਨਵਾਜਿਆ ਹੈ, ਪਰ ਹਾਲਾਤ ਇੰਨੇ ਵਧੀਆ ਨਹੀਂ ਦਿੱਤੇ। ਤਾਂ ਹਾਲਾਤ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਬਦ ਤੋਂ ਬਦਤਰ ਹਾਲਾਤ ਦੇ ਵਿੱਚ ਰਹਿਣ ਵਾਲੀ ਭੈਣ ਸਾਡੀ ਹੈ ਜਿਹੜੀ ਬਹੁਤ ਹੁਨਰਬਾਜ਼ ਹੈ। ਤਾਂ ਸਾਡੇ ਨਾਲ ਹੈ ਸਹਿਨਾਜ਼ ਭੈਣ ਸਾਡੀ, ਜਿਹੜੀ ਕਿ ਬਹੁਤ ਹੀ ਪਿਆਰੀ ਭੈਣ ਹੈ ਸਾਡੀ। ਭੈਣੇ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਜੀ ਐਨ ਭਾਜੀ ਤੋਂ ਬਹੁਤ ਬਹੁਤ ਸਵਾਗਤ ਕਰਦਾ ਤੁਹਾਡਾ।
ਸਹਿਨਾਜ਼ ਭੈਣੇ, ਅਸੀਂ ਦੇਖਦੇ ਹਾਂ ਅੱਜ ਦੇ ਜ਼ਮਾਨੇ ਦੇ ਵਿੱਚ ਰੀਲਾਂ ਜਿਹੜੇ ਬਣਾਉਂਦੇ ਨੇ ਉਹ ਤਾਂ ਰਾਤੋਂ ਰਾਤ ਵਾਇਰਲ ਹੋ ਜਾਂਦੇ ਨੇ, ਪਰ ਤੁਹਾਡੇ 'ਚ ਬਹੁਤ ਸਾਰਾ ਹੁਨਰ ਹੈ, ਤੁਹਾਡੀ ਆਵਾਜ਼ ਬਹੁਤ ਸੁਰੀਲੀ ਤੇ ਮਿੱਠੀ ਹੈ।
ਜੀ ਜੀ।
ਮਾਤਾ ਸਰਸਵਤੀ ਜੀ ਆਪ ਬਿਰਾਜਮਾਨ ਨੇ ਤੁਹਾਡੀ ਜ਼ੁਬਾਨ ਦੇ ਉੱਪਰ, ਪਰ ਤੁਹਾਡੇ ਹੁਨਰ ਦਾ ਮੁੱਲ ਨਹੀਂ ਪਿਆ ਅਜੇ ਤੱਕ।
ਹਾਂ ਹਾਂ।
ਕੀ ਵਜ੍ਹਾ ਮੰਨਦੇ ਹੋ?
ਜੀ ਜੀ ਜੀ। ਮੈਂ ਵੀ ਇਹੀ ਕਹਿੰਦੀ ਹਾਂ ਕਿ ਮੇਰੇ ਹੁਨਰ ਦਾ ਵੀ ਮੁੱਲ ਪਵੇ, ਮੈਨੂੰ ਬਹੁਤ ਖੁਸ਼ੀ ਹੋਵੇ।
ਹੂੰ
ਜਿੱਦਾਂ ਲੋਕੀ ਰੀਲਾਂ ਹਾਂ ਸਭ ਦੀਆਂ ਹੀ ਵਾਇਰਲ ਹੋ ਜਾਂਦੀਆਂ, ਤੇ ਮੈਂ ਵੀ ਇਹੀ ਚਾਹੁੰਦੀ ਹਾਂ ਕਿ ਮੈਨੂੰ ਵੀ ਵੱਧ ਤੋਂ ਵੱਧ ਕਮੈਂਟ ਹੋਣ, ਸ਼ੇਅਰ ਹੋਣ।
ਹੂੰ ਤਾਂ ਭੈਣੇ, ਜ਼ਰੂਰ ਆਪਣੀ ਮਿੱਠੀ ਸੁਰੀਲੀ ਆਵਾਜ਼ ਉਸ ਰੱਬ ਸਰੋਤਿਆਂ ਨੂੰ ਸੁਣਾ ਦਿਓ ਜਿਹੜੇ ਰੱਬ ਜਿਹੇ ਸਰੋਤੇ ਤੁਹਾਨੂੰ ਇਸ ਵੇਲੇ ਦੇਖਦੇ ਪਏ।
ਪਹਿਲਾਂ ਗਾ ਰਹੀ ਹਾਂ ਸੁਰਿੰਦਰ ਸ਼ਰਮਾ ਜੀ ਦਾ।
ਜੀ।
ਹੋ ਮੈਨੂੰ ਪਤਾ ਮੁਹੱਬਤ ਹੁਣ ਤੂੰ ਮੈਨੂੰ ਨਹੀਂ ਕਰਦਾ, ਓ ਮੈਨੂੰ ਪਤਾ ਮੁਹੱਬਤ ਹੁਣ ਤੂੰ ਮੈਨੂੰ ਨਹੀਂ ਕਰਦਾ, ਇੰਤਜ਼ਾਰ ਕਰਾਂਗੀ ਤੇਰਾ ਤੂੰ ਭਾਵੇਂ ਹੋਣਾ ਨਹੀਂ, ਵੇ ਮੈਂ ਤੇਰੇ ਪਿੱਛੇ ਯਾਰਾ ਇੰਨੀ ਪਾਗਲ ਆਂ, ਵੇ ਮੈਂ ਤੇਰੇ ਪਿੱਛੇ ਯਾਰਾ ਇੰਨੀ ਪਾਗਲ ਆਂ, ਇਹ ਪਾਗਲ ਵੀ ਕੋਈ ਏਡਾ ਪਾਗਲ ਹੋਣਾ ਨਹੀਂ, ਵੇ ਮੈਂ ਤੇਰੇ ਪਿੱਛੇ ਯਾਰਾ ਇੰਨੀ ਪਾਗਲ ਆਂ।
ਕਿਆ ਬਾਤ ਹੈ। ਤਾਂ ਤੁਸੀਂ ਸੁਣ ਰਹੇ ਹੋ ਇਸ ਭੈਣ ਦੀ ਆਵਾਜ਼ ਬਹੁਤ ਸੁਰੀਲੀ ਤੇ ਮਿੱਠੀ ਹੈ, ਪਰ ਅਸੀਂ ਸਿਰਫ ਉਹ ਵੇਖਦੇ ਹਾਂ ਜਿਹਨੂੰ ਅਸੀਂ ਆਪਣੇ ਪਰਿਵਾਰ ਵਿੱਚ ਨਹੀਂ ਵੇਖ ਪਾਉਂਦੇ, ਪਰ ਉਹ ਰੀਲਾਂ ਨੂੰ ਅਸੀਂ ਬਹੁਤ ਪਿਆਰ ਦਿੰਦੇ ਹਾਂ। ਤੇ ਜਿਸ ਭੈਣ ਨੂੰ ਅਸਲ ਦੇ ਵਿੱਚ ਜ਼ਰੂਰਤ ਹੈ, ਜਿਸ ਭੈਣ ਨੂੰ ਲੋੜ ਹੈ ਪਿਆਰ ਦੀ, ਤੁਹਾਡੇ ਦੀ, ਸਹਾਰੇ ਦੀ, ਉਹ ਭੈਣ ਅੱਜ ਵੀ ਬਦ ਤੋਂ ਬਦਤਰ ਹਾਲਾਤਾਂ ਦੇ ਵਿੱਚ ਰਹਿ ਰਹੀ ਹੈ। ਰੱਜਿਆਂ ਨੂੰ ਤਾਂ ਅਸੀਂ ਬਹੁਤ ਰਜਾ ਦਿੰਦੇ ਹਾਂ, ਪਰ ਜਿਹਨੂੰ ਸੱਚੀ ਦੇ ਵਿੱਚ ਲੋੜ ਹੁੰਦੀ ਹੈ ਉਹਨੂੰ ਅਸੀਂ ਰੋਟੀ ਦਾ ਹੀ ਨਹੀਂ ਦਿੰਦੇ। ਤਾਂ ਇਹ ਉਹੀ ਭੈਣ ਹੈ ਜਿਸ ਨੂੰ ਤੁਹਾਡੇ ਸਹਾਰੇ ਦੀ ਲੋੜ ਹੈ। ਆਵਾਜ਼ ਸੁਣ ਹੀ ਰਹੇ ਹੋ ਤੁਸੀਂ, ਬਹੁਤ ਸੁਰੀਲੀ ਤੇ ਮਿੱਠੀ ਹੈ। ਭੈਣੇ, ਨਜ਼ਰ ਨਹੀਂ ਆ ਰਿਹਾ ਤੁਹਾਨੂੰ, ਕਿੰਨੇ ਚਿਰ ਤੋਂ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਰਹਿੰਦੇ ਹੋ?
ਤੇ ਤਾਂ ਪਤਾ ਹੈ, ਵੇਖਦੇ ਹੀ ਆ ਕੀ ਹਾਲ ਭੈਣ ਦੇ ਵੀ ਨਜ਼ਰ ਕੀ ਹੋਣਾ, ਕਿ ਨਜ਼ਰ ਤੁਸੀਂ ਦੁਨੀਆ ਸਾਹਮਣੇ ਤੁਸੀਂ ਕਰ ਸਕਦੇ ਹੋ ਮੈਨੂੰ ਜੋ ਵੀ ਕਰਨਾ।
ਹੋਇਆ ਕੀ ਸੀ ਤੁਹਾਡੇ ਨਾਲ ਭੈਣੇ?
ਵਜ਼ਨ ਮੈਨੂੰ
ਬਚਪਨ ਤੋਂ ਇਸ ਤਰ੍ਹਾਂ?
ਹਾਂ।
ਇਲਾਜ ਨਹੀਂ ਹੋਇਆ ਤੁਹਾਡਾ?
ਲਜ਼ਾ ਲਾਸ ਬੜੀ ਬੜੀ ਜਗ੍ਹਾ ਕਰਾਇਆ ਮੰਮਾ ਨੇ, ਪਰ ਕਹਿੰਦੇ ਪਿੱਛੇ ਲਾਈਟ ਨਹੀਂ ਹੈਗੀ।
ਹੂੰ ਹੂੰ
ਮੰਮਾ ਨੇ ਬਹੁਤ ਬਹੁਤ ਦੂਰ ਹਸਪੀਟਲਾਂ ਤੇ ਖੜੇ ਆ।
ਹੁਣ ਕੀ ਡਾਕਟਰ ਕੀ ਆਂਦੇ ਨੇ, ਇਲਾਜ ਹੋ ਪਾਏਗਾ ਜਾਂ ਨਹੀਂ ਹੋ ਪਾਏਗਾ?
ਡਾਕਟਰ ਕਹਿ ਰਹੇ ਕਿ ਪਿੱਛੇ ਲਾਈਟ ਨਹੀਂ ਹੈ।
ਹੂੰ।
ਜੇ ਨੇ ਮਤਲਬ ਥੋੜਾ ਬਹੁਤਾ ਵੀ ਫਰਕ ਹੁੰਦਾ ਨਾ, ਫਿਰ ਤੇ ਕਹਿੰਦੇ ਇਲਾਜ ਹੋ ਸਕਦਾ ਸੀ, ਪਰ ਪਿੱਛੇ ਕਹਿੰਦੇ ਜਮਾਂਦਰੂ ਲਾਈਟ ਨਹੀਂ ਹੈ।
ਹੂੰ। ਹੂੰ। ਤੇ ਭੈਣੇ, ਰੱਬ ਨਾਲ ਨਾਰਾਜ਼ਗੀ ਹੁੰਦੀ ਹੈ ਕਿ ਰੱਬਾ ਜੇ ਆਵਾਜ਼ ਇੰਨੀ ਮਿੱਠੀ ਤੇ ਸੁਰੀਲੀ ਦਿੱਤੀ ਹੈ, ਹਾਲਾਤ ਵਧੀਆ ਦੇ ਦਿੰਦਾ ਤੇ ਨਜ਼ਰ ਵੀ ਦੇ ਦਿੰਦਾ, ਨਾਰਾਜ਼ਗੀ ਹੁੰਦੀ ਰੱਬ ਨਾਲ?
ਰੱਬ ਨੇ ਮੈਨੂੰ ਨਾਰਾਜ਼ ਕੀਤਾ ਤਾਂ ਹੈ ਨਹੀਂ।
ਹੂੰ।
ਰੱਬ ਨਾਲ ਨਾਰਾਜ਼ਗੀ ਕਰਾਂਗੇ ਤਾਂ ਰੱਬ ਮੇਰੇ ਨਾਲ ਆਪ ਖੁਦ ਨਾਰਾਜ਼ ਹੋ ਜਾਊਗਾ।
ਹੂੰ।
ਰੱਬ ਨਾਲ ਮੈਂ ਕੀ ਨਾਰਾਜ਼ਗੀ ਕਰਾਂ, ਜਿੱਦਾਂ ਦੀ ਮੈਂ ਹੈਗੀ ਉਦਾਂ ਦੀ ਬਣ ਕੇ ਰਹਿਣਾ।
ਹੂੰ।
ਵੀ ਚਲੋ ਮਹਾਰਾਜ ਨੇ ਜੇ ਜੇ ਏਦਾਂ ਦੀ ਮੈਨੂੰ, ਜੇ ਰੱਬ ਰੱਬ ਮੈਨੂੰ ਵੇਖ ਹੀ ਰਿਹਾ ਵੀ ਕਿਹੜੇ ਹਾਲਾਤਾਂ 'ਚ ਜੀ ਰਹੀ ਹੈ, ਕਿਵੇਂ ਆਪਣੀ ਜ਼ਿੰਦਗੀ ਬਿਤਾਉਣ ਦੀ, ਕਿਵੇਂ ਜੀ ਰਹੀ ਆ, ਉਹਨਾਂ ਨੂੰ ਉਹ ਵੀ ਵੇਖ ਹੀ ਰਿਹਾ।
ਜੀ ਹੂੰ। ਤਾਂ ਜ਼ਰੂਰ ਜੀ, ਜਿਨ੍ਹਾਂ ਤੇ ਥੋੜੀ ਬਹੁਤੀ ਮੁਸੀਬਤ ਪੈ ਜਾਂਦੀ ਹੈ ਨਾ, ਉਹ ਰੱਬ ਨੂੰ ਤਾਨੇ ਮਿਹਣੇ ਮਾਰਦੇ ਆ। ਤਾਂ ਇਹ ਭੈਣ ਸਾਡੀ ਜਿਹੜੀ ਹੈ ਬਚਪਨ ਬਚਪਨ ਤੋਂ ਹੀ ਨੇਤਰਹੀਣ ਹੈ, ਪਰ ਰੱਬ ਨਾਲ ਨਾਰਾਜ਼ਗੀ ਨਹੀਂ, ਅੱਜ ਵੀ ਰੱਬ ਦੇ ਓਟ ਆਸਰੇ ਨਾਲ ਆਪਣਾ ਜੀਵਨ ਬਿਤਾ ਰਹੀ ਹੈ।
ਹਾਂ। ਨਾ।
ਤਾਂ ਬਹੁਤਿਆਂ ਨੂੰ ਰੱਬ ਨਾਲ ਨਾਰਾਜ਼ਗੀ ਹੁੰਦੀ ਹੈ, ਬਹੁਤੇ ਤਾਨੇ ਮਿਹਣੇ ਮਾਰਦੇ ਨੇ। ਤਾਂ ਭੈਣੇ, ਹੋਰ ਕੀ ਸੁਣਾਉਣਾ ਚਾਹੁੰਦੇ ਹੋ ਸਾਡੇ ਸਰੋਤਿਆਂ ਨੂੰ?
ਹੋਰ ਹੋਰ ਆਪਣਾ ਗਾਣਾ ਮੈਂ ਸਰਦੂਲ ਸਿਕੰਦਰ ਜੀ ਦਾ ਗਾਵਾਂਗੀ।
ਸੁਣਾ ਦਿਓ।
ਜ਼ਰੂਰ। ਬੇਜਾਰਾ ਬੇਦਰਦਾ ਇਸ ਦਿਲ ਵਿੱਚੋਂ ਤੇਰੀ ਹਰ ਇੱਕ ਯਾਦ ਭੁਲਾ ਦੇਣੀ, ਮੈਂ ਆਪਣੇ ਸਭ ਅਰਮਾਨਾਂ ਨੂੰ ਅੱਜ ਆਪੇ ਹੀ ਤੀਲੀ ਲਾ ਦੇਣੀ। ਖਤ ਟੁਕੜੇ ਟੁਕੜੇ ਕਰੀ ਦੇਣੇ, ਮੈਂ ਸਾੜ ਦੇਣਾ ਤਸਵੀਰਾਂ ਨੂੰ। ਖਤ ਟੁਕੜੇ ਟੁਕੜੇ ਕਰੀ ਦੇਣੇ, ਮੈਂ ਫੂਕ ਦੇਣਾ ਤਸਵੀਰਾਂ ਨੂੰ। ਜਦ ਤੂੰ ਵੀ ਨਹੀਂ ਤਾਂ ਕੀ ਕਰਨੇ, ਤੂੰ ਹੀ ਨਹੀਂ ਤਾਂ ਕੀ ਕਰਨੇ, ਇਹਨਾਂ ਕਾਗਜ਼ ਦੀਆਂ ਜਗੀਰਾਂ ਨੂੰ। ਖਤ ਟੁਕੜੇ ਟੁਕੜੇ ਕਰ ਦੇਣੇ, ਮੈਂ ਫੂਕ ਦੇਣਾ ਤਸਵੀਰਾਂ ਨੂੰ ਮੈਂ।
ਤਾਂ ਪਰਿਵਾਰ ਬਾਰੇ ਜਾਣਨਾ ਚਾਹੁੰਦੇ ਹਾਂ ਸ਼ਹਿਨਾਜ਼ ਭੈਣੇ, ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ, ਮਾਤਾ ਜੀ ਬਾਰੇ ਤੇ ਪਿਤਾ ਜੀ ਬਾਰੇ ਵੀ ਜ਼ਰੂਰ ਦੱਸਿਓ।
ਪਰਿਵਾਰ ਤੇ ਅਸੀਂ ਆਪਾਂ ਨੇ ਚਾਰ ਜੀ ਆ।
ਹੂੰ।
ਇੱਕ ਮੇਰਾ ਭਰਾ, ਇੱਕ ਮੇਰੀ ਭਾਬੀ, ਔਰ ਇੱਕ ਮੇਰਾ ਡੈਡੀ, ਇੱਕ ਮੈਂ।
ਹੂੰ। ਭੈਣਾਂ ਤੇ ਭੈਣਾਂ?
ਭੈਣਾਂ ਮੇਰੀਆਂ ਵਿਆਹੀਆਂ ਗਈਆਂ।
ਕਿੰਨੀਆਂ ਭੈਣਾਂ ਨੇ?
ਤਿੰਨ ਤਾਂ ਵਿਆਹੀਆਂ ਗਈਆਂ, ਚੌਥੀ ਮੈਂ।
ਤੇ ਭੈਣੇ, ਸਾਰਿਆਂ ਬਾਰੇ ਦੱਸਤਾ, ਮਾਂ ਬਾਰੇ ਨਹੀਂ ਦੱਸਿਆ ਤੁਸੀਂ।
ਮਾਂ ਵੀ, ਮਾਂ ਇਸ ਤਰ੍ਹਾਂ ਹੋ ਗਈ ਮੇਰੀ, ਇਹਨਾਂ ਨੂੰ ਸੱਤ ਸਾਲ ਹੋ ਚੱਲੇ।
ਅੱਛਾ, ਹੁਣ ਦੁਨੀਆ ਤੇ ਨਹੀਂ ਹੈ?
ਦੁਨੀਆ ਤੇ ਰਹਿ ਹੀ ਨਹੀਂ।
ਤਾਂ ਮਾਵਾਂ ਦਾ ਧੀਆਂ ਦਾ ਪਿਆਰ ਜਿਹੜਾ ਸਹੇਲੀਆਂ ਵਾਲਾ ਹੁੰਦਾ ਹੈ, ਮਾਂ ਦੀ ਯਾਦ ਆਉਂਦੀ ਹੈ?
ਬਹੁਤ ਜ਼ਿਆਦਾ।
ਕਿੰਨਾ ਵੀ ਪਿਆਰ ਸੀ ਮਾਂ ਨਾਲ?
ਬਹੁਤ ਜ਼ਿਆਦਾ ਮੰਮਾ ਨਾਲ ਪਿਆਰ ਹੈ।
ਤਾਂ ਜਦੋਂ ਮਾਂ ਦੀ ਯਾਦ ਆਉਂਦੀ ਹੈ ਤਾਂ ਕਿਵੇਂ ਫਿਰ ਬੀਤਦੀ ਹੈ, ਕੀ ਬੀਤਦੀ ਦਿਲ ਤੇ?
ਬਹੁਤ ਜ਼ਿਆਦਾ ਮੰਮਾ ਨੂੰ ਕਿਸੇ ਟਾਈਮ ਯਾਦ ਕਰਕੇ ਰੋ ਵੀ ਪਈਦਾ।
ਤਾਂ ਮਾਂ ਦੀ ਯਾਦ ਵਿੱਚ ਜ਼ਰੂਰ ਸੁਣਾਓ ਕੋਈ।
ਮਾਂ ਤੂੰ ਸੱਚ ਮੁੱਚ ਰਾਣੀ ਮਾਂ, ਮਾਂ ਤੂੰ ਸੱਚ ਮੁੱਚ ਰਾਣੀ ਮਾਂ। ਦਿਲ ਭਰ ਜਾਂਦਾ ਜਦੋਂ ਬਚਪਨ ਵੀ, ਦਿਲ ਭਰ ਜਾਂਦਾ ਜਦੋਂ ਬਚਪਨ ਵੀ ਆ ਜਾਂਦੀ ਯਾਦ ਕਹਾਣੀ ਮਾਂ। ਮਾਂ ਤੂੰ ਸੱਚ ਮੁੱਚ ਰਾਣੀ ਮਾਂ,
ਕਿਆ ਬਾਤ,
ਮਾਂ ਤੂੰ ਸੱਚ ਮੁੱਚ ਰਾਣੀ ਮਾਂ।
ਕਿਆ ਬਾਤ। ਮਾਂ ਨਾਲ ਹੀ ਰਵੇ ਤਾਂ ਵਧੀਆ ਰਹਿੰਦਾ ਹੈ, ਮਾਂ ਦੇ ਨਾਲ ਹੀ ਦੁਨੀਆ ਹੁੰਦੀ ਹੈ, ਹਨਾ? ਬਹੁਤਿਆਂ ਦੇ ਮਾਂ ਪਿਓ ਜਿਨ੍ਹਾਂ ਦੇ ਨਾਲ ਹੁੰਦੇ ਉਹਨਾਂ ਦਾ ਮੁੱਲ ਨਹੀਂ ਪਾਉਂਦੇ, ਉਹਨਾਂ ਦੀ ਸੇਵਾ ਨਹੀਂ ਕਰਦੇ।
ਜੀ ਜੀ
ਜਦੋਂ ਮਾਂ ਦੁਨੀਆ ਤੋਂ ਚਲੇ ਜਾਂਦੀ ਹੈ, ਮਾਂ ਬਾਪ ਚਲੇ ਜਾਂਦੇ ਨੇ, ਫਿਰ ਬਹੁਤ ਪਛਤਾਵਾ ਹੁੰਦਾ ਹੈ, ਹਨਾ?
ਹਾਂ ਜੀ ਜੀ ਬਹੁਤ ਜ਼ਿਆਦਾ।
ਤੇ ਭੈਣੇ, ਹੁਣ ਤਾਈਂ ਕਿਸੇ ਵਧੀਆ ਆਰਟਿਸਟ ਨੂੰ ਮਿਲੇ ਹੋ, ਕਿਸੇ ਨੂੰ ਅਹ, ਆਪਣਾ ਹੁਨਰ ਦੱਸਿਆ ਤੁਸੀਂ?
ਹਾਂਜੀ ਜੀ ਮਿਲੇ ਆ, ਲਖਵਿੰਦਰ ਭਾਜੀ ਨੂੰ ਮਿਲੇ ਆ।
ਹਾਂ
ਮਨਜੀਤ ਸੋਹਤਾ ਨੀ ਆਪਣਾ, ਜਿਨ੍ਹਾਂ ਨੇ ਗਾਣਾ ਬੋਲਿਆ ਕਿਹੜੇ ਹੌਸਲੇ ਦੇ ਨਾਲ ਕੱਲਾ ਕਰ ਗਈ ਏਂ।
ਜੀ, ਹੂੰ ਹੋਰ
ਇਹ ਵਾਲਾ ਇਹ ਗਾਣਾ ਜ਼ਰੂਰ ਤੁਹਾਨੂੰ ਪੇਸ਼ ਕਰਾਂਗੇ।
ਸੁਣਾ।
ਕਿਹੜੇ ਹੌਸਲੇ ਦੇ ਨਾਲ ਕੱਲਾ ਕਰ ਗਈ, ਜੱਗ ਦੀਆਂ ਨਜ਼ਰਾਂ 'ਚ ਝੱਲਾ ਕਰ ਗਈ। ਕਿਹੜੇ ਹੌਸਲੇ ਦੇ ਨਾਲ ਕੱਲਾ ਕਰ ਗਈ, ਜੱਗ ਦੀਆਂ ਨਜ਼ਰਾਂ 'ਚ ਝੱਲਾ ਕਰ ਗਈ। ਕਿਉਂ ਮੋਮ ਦਿਲ ਤੋਂ ਪੱਥਰ ਕਠੋਰ ਜਿਹੀ ਬਣੀ, ਜਾਨੇ ਮੇਰੀਏ ਕਿੱਦਾਂ ਕਿਸੇ ਹੋਰ ਦੀ ਬਣੀ।
ਕਿਆ ਬਾਤ। ਤਾਂ ਸ਼ਹਿਨਾਜ਼ ਭੈਣੇ, ਮੈਨੂੰ ਉਹ ਦੱਸੋ ਜੋ ਤੁਸੀਂ ਦੱਸ ਰਹੇ ਸੀ, ਇਸ ਇਸ ਮਾਸਟਰ ਸਲੀਮ ਜੀ ਨੂੰ ਜਦੋਂ ਮਿਲੇ ਸੀ, ਉਹ ਕੀ ਮਾਹੌਲ ਬਣਿਆ ਉੱਥੇ ਜਦੋਂ ਤੁਸੀਂ ਉਹਨਾਂ ਨੂੰ ਮਿਲੇ ਸੀ ਮਾਸਟਰ ਸਲੀਮ?
ਤੇ ਉਹਨਾਂ ਨਾਲ ਮਾਹੌਲ ਤੇ ਵਧੀਆ ਹੀ ਬਣਿਆ।
ਹੂੰ।
ਕਮੈਂਟ ਉਹਨਾਂ ਨੇ ਇਸ ਟਾਈਮ ਨਾਲ ਮੇਰੇ ਅਖਬਾਰ ਵੀ ਛਪਾ ਦਿੱਤੀ, ਫੋਟੋਆਂ ਵੀ ਵਧੀਆ ਕਮੈਂਟ ਦਿੱਤੇ ਸੀ।
ਅੱਛਾ।
ਮੈਂ ਚੰਡੀਗੜ੍ਹ ਤੱਕ ਸਿਲੈਕਟ ਵੀ ਹੋ।
ਕਿੱਥੇ ਮਿਲੇ ਸੀ ਤੁਸੀਂ ਉਹਨਾਂ ਨੂੰ?
ਹਾਂਜੀ,
ਕਿੱਧਰ ਮਿਲੇ ਸੀ?
ਵਾਇਸ ਆਫ ਪੰਜਾਬ 'ਚ।
ਵੌਇਸ ਆਫ ਪੰਜਾਬ ਦੇ ਵਿੱਚ।
ਜੀ
ਤੇ ਉਹਨਾਂ ਨੂੰ ਆਪਣੀ ਮਿੱਠੀ ਤੇ ਸੁਰੀਲੀ ਆਵਾਜ਼ ਸੁਣਾਈ ਸੀ ਤੁਸੀਂ? ਉਹ ਬਹੁਤ ਮੁੱਲ ਪਾਉਂਦੇ ਨੇ ਆਂਦੇ, ਜਿਹੜੇ ਜਿਨ੍ਹਾਂ ਦੇ ਵਿੱਚ ਹੁਨਰ ਹੁੰਦਾ ਨਾ, ਜਿਹੜੇ ਫਨਕਾਰ ਹੁੰਦੇ ਨੇ, ਉਹਨਾਂ ਦਾ ਬਹੁਤ ਮੁੱਲ ਪਾਉਂਦੇ ਨੇ ਮਾਸਟਰ ਸਲੀਮ ਜੀ।
ਜੀ ਜੀ
ਤਾਂ ਤੁਸੀਂ ਉਹਨਾਂ ਨੂੰ ਸੁਣਾਈ ਸੀ ਆਪਣੀ ਆਵਾਜ਼?
ਜੀ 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 ਜ਼ਰੂਰ ਸੁਣਾਈ ਉਹਨਾਂ ਨੇ।
ਕੀ ਬੋਲਿਆ ਫਿਰ ਉਹਨਾਂ ਨੇ?
ਉਹਨਾਂ ਦਾ ਹੀ ਗਾਣਾ ਹੀ ਗਾਇਆ, ਉਸ ਕੁੜੀ ਦੀ ਕੋਈ ਮਜਬੂਰੀ।
ਕਿਹੜਾ? ਤਾਂ ਜ਼ਰੂਰ ਸੁਣਾ ਦਿਓ, ਜੇ ਦੁਬਾਰਾ ਮਾਸਟਰ ਸਲੀਮ ਜੀ ਤੁਹਾਨੂੰ ਦੇਖਦੇ ਹੋਣ ਜਾਂ ਤੁਹਾਡੀ ਆਵਾਜ਼ ਸੁਣਨ ਤਾਂ ਅਸੀਂ ਵੀ ਅਪੀਲ ਲਾਉਂਦੇ ਹਾਂ ਉਹਨਾਂ ਨੂੰ, ਮਾਸਟਰ ਸਲੀਮ ਜੀ ਨੂੰ। ਤੁਹਾਡੀ ਬਹੁਤ ਵੱਡੀ ਫੈਨ ਹੈ, ਤੁਹਾਡੀਆਂ ਬਹੁਤ ਤਾਰੀਫਾਂ ਦੇ ਪੁੱਲ ਬੰਨ ਰਹੀ ਹੈ ਭੈਣ ਸਾਡੀ। ਤਾਂ ਤੁਸੀਂ ਇਸ ਭੈਣ ਨੂੰ ਵੌਇਸ ਆਫ ਪੰਜਾਬ ਦੇ ਸੈੱਟ ਤੇ ਜ਼ਰੂਰ ਮਿਲੇ ਹੋ, ਸ਼ਾਇਦ ਤੁਹਾਨੂੰ ਭੁੱਲ ਗਿਆ ਹੋਵੇ ਜਾਂ ਯਾਦ ਆ ਜੇ, ਤਾਂ ਇਸ ਭੈਣ ਨੇ ਬਹੁਤ ਤਾਰੀਫਾਂ ਕੀਤੀਆਂ ਨੇ ਤੁਹਾਡੀਆਂ। ਤੁਸੀਂ ਜਿਹੜਾ ਇਸ ਨੂੰ ਹਜ਼ਾਰ ਰੁਪਈਆ ਦਿੱਤਾ ਸੀ, ਉਸ ਹਜ਼ਾਰ ਰੁਪਏ ਦਾ ਮੁੱਲ ਅੱਜ ਵੀ ਯਾਦ ਹੈ ਇਸ ਭੈਣ ਨੂੰ। ਤਾਂ ਭੈਣੇ ਜ਼ਰੂਰ ਸੁਣਾਓ ਉਹੀ ਗੀਤ ਜਿਹੜਾ ਮਾਸਟਰ ਸਲੀਮ ਜੀ ਨੂੰ ਸੁਣਾਇਆ ਸੀ ਤੁਸੀਂ।
ਜੀ ਜੀ ਜ਼ਰੂਰ। ਆ ਸੱਜਣੀ ਰਲ ਗੱਲਾਂ ਕਰੀਏ, ਸਾਨੂੰ ਅੰਤ ਵਿਛੜਨਾ ਪੈ ਜਾਣਾ। ਮੈਂ ਕੀ ਕਰਦੀ ਵੇ ਦੱਸ ਸੱਜਣਾ, ਨੀ ਤੂੰ ਜਾਂਦੀ ਵਾਰੀ ਕਹਿ ਜਾਣਾ। ਮੇਰੇ ਹਾਸੇ ਖੁਸ਼ੀਆਂ ਰੌਣਕ ਨੂੰ ਤੂੰ ਹੱਥੀਂ ਲੁੱਟ ਕੇ ਲੈ ਜਾਣਾ। ਆ ਮੇਰੀ ਸੀ ਕਦੇ ਮੇਰੀ ਸੀ, ਨੀ ਅਸੀਂ ਇਹੋ ਕਹਿੰਦੇ ਰਹਿ ਜਾਣਾ। ਦੂਰ ਮੇਰੇ ਤੋਂ ਜਾ ਨਹੀਂ ਸਕਦੀ, ਹੋਰ ਕਿਸੇ ਨੂੰ ਚਾਹ ਨਹੀਂ ਸਕਦੀ। ਦੂਰ ਮੇਰੇ ਤੋਂ ਜਾ ਨਹੀਂ ਸਕਦੀ, ਹੋਰ ਕਿਸੇ ਨੂੰ ਚਾਹ ਨਹੀਂ ਸਕਦੀ। ਵਿਛੜਨ ਪਿੱਛੇ ਕੋਈ ਗੱਲ ਜ਼ਰੂਰੀ ਹੋਵੇਗੀ, ਵਿਛੜਨ ਪਿੱਛੇ ਕੋਈ ਗੱਲ ਜ਼ਰੂਰੀ ਹੋਵੇਗੀ, ਉਸ ਕੁੜੀ ਦੀ ਵੀ ਕੋਈ ਮਜਬੂਰੀ ਹੋਵੇਗੀ, ਉਸ ਕੁੜੀ ਦੀ ਵੀ ਕੋਈ ਮਜਬੂਰੀ ਹੋਵੇਗੀ।
ਤਾਂ ਦੁਬਾਰਾ ਮਿਲਣਾ ਚਾਹੁੰਦੇ ਹੋ ਮਾਸਟਰ ਸਲੀਮ ਜੀ ਨੂੰ?
ਜੀ ਜੀ ਜ਼ਰੂਰ, ਬਹੁਤ ਜ਼ਿਆਦਾ।
ਤੇ ਜ਼ਰੂਰ ਅਪੀਲ ਲਾ ਦਿਓ, ਤੁਹਾਨੂੰ ਦੇਖ ਰਹੇ ਨੇ ਸਰੋਤੇ ਜਿਹੜੇ ਨੇ ਰੱਬ ਜਿਹੇ, ਉਹਨਾਂ ਨੇ ਵੀਡੀਓ ਪਤਾ ਨਹੀਂ ਮਾਸਟਰ ਸਲੀਮ ਜੀ ਦੀ ਤਾਂ ਹੀ ਪਹੁੰਚਾ ਦੇਣ ਤੁਹਾਡੀ, ਤੇ ਮਾਸਟਰ ਸਲੀਮ ਜੀ ਦੁਬਾਰਾ ਤੁਹਾਨੂੰ ਮਿਲ ਲੈਣ। ਕੀ ਅਪੀਲ ਲਾਉਣੀ ਚਾਹੁੰਦੇ ਉਹਨਾਂ
ਜੀ ਜੀ ਮੈਨੂੰ ਬਹੁਤ ਉਹਨਾਂ ਨੂੰ ਮੈਂ ਮੈਨੂੰ ਬੜਾ ਆਉਂਦਾ ਮੈਂ ਕਿ ਦੁਬਾਰਾ ਉਹਨਾਂ ਨੂੰ ਮਿਲਾਂ, ਦੁਬਾਰਾ ਇਸ ਤਰ੍ਹਾਂ ਹੀ ਤਾਂ ਵਾਇਸ ਆਫ ਪੰਜਾਬ ਦੀ ਗੱਲਬਾਤ ਕੀਤੀ।
ਨੂੰ? ਹੂੰ। ਮੈਨੂੰ ਇਹ ਦੱਸੋ, ਜਦੋਂ ਤੁਸੀਂ ਇਹ ਗੀਤ ਸੁਣਾਇਆ ਸੀ ਤਾਂ ਮਾਸਟਰ ਸਲੀਮ ਜੀ ਨੇ ਤੋਹਫੇ ਵਜੋਂ ਕੀ ਦਿੱਤਾ ਹੈ ਤੁਹਾਨੂੰ?
ਉਹ ਉਹ ਫਿਰ ਭਈਆ ਉਹਨਾਂ ਨੇ ਮੈਨੂੰ ਇਹੀ ਦਿੱਤਾ, ਦੋ ਹਜ਼ਾਰ ਰੁਪਈਆ ਉਹਨਾਂ ਨੇ ਦਿੱਤਾ, ਹਜ਼ਾਰ ਮੈਨੂੰ ਸਚਿਨ ਜੀ ਨੇ ਦਿੱਤਾ, ਹਜ਼ਾਰ ਮੈਨੂੰ ਸਲੀਮ ਜੀ ਨੇ ਦਿੱਤਾ।
ਹੂੰ। ਅੱਛਾ, ਤਾਂ ਜ਼ਰੂਰ ਜੀ, ਸਾਡਾ interview ਲੈਣਾ ਇਹੋ ਜਿਹੇ ਪਰਿਵਾਰਾਂ ਦਾ ਹੁੰਦੇ ਨੇ, ਸਾਡਾ ਸਿਰਫ ਔਰ ਸਿਰਫ ਇਹੀ ਹੁੰਦਾ ਕਿ ਉਸ ਦੇ ਸੁਪਨਿਆਂ ਨੂੰ ਬੂਰ ਪੈ ਜਾਵੇ। ਰੱਬ ਨੇ ਸਾਨੂੰ ਜਰੀਆ ਬਣਾਇਆ ਹੈ, ਤਾਂ ਹੌਸਲਾ ਤੁਸੀਂ ਦੇਣਾ ਹੈ, ਬਾਂਹ ਤੁਸੀਂ ਫੜਨੀ ਹੈ। ਰੱਬ ਜਿਹੇ ਸਰੋਤੇ ਹੀ ਹਮੇਸ਼ਾ ਬਾਂਹ ਫੜਦੇ ਨੇ। ਸਮਾਜ ਸੇਵੀ ਭੈਣ ਭਰਾ ਸਾਡੇ ਜਿਹੜੇ ਨੇ ਹਮੇਸ਼ਾ ਸਾਡੀ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਨੇ। ਜਿਹੜੇ ਲੋੜਵੰਦ ਪਰਿਵਾਰ ਹੁੰਦੇ ਨੇ ਉਹਨਾਂ ਦੇ ਸੁਪਨਿਆਂ ਨੂੰ ਬੂਰ ਪਾ ਦਿੰਦੇ ਨੇ। ਤਾਂ ਇਸ ਭੈਣ ਦੇ ਸੁਪਨਿਆਂ ਨੂੰ ਬੂਰ ਤੁਸੀਂ ਪਾਉਣਾ ਹੈ। ਇਹ ਵੀਡੀਓ ਜ਼ਰੂਰ ਮਾਸਟਰ ਸਲੀਮ ਤਾਈਂ ਪਹੁੰਚਾ ਦਿਓ। ਜਿਨ੍ਹਾਂ ਦੇ ਵਿੱਚ ਹੁਨਰ ਹੁੰਦਾ ਹੈ ਉਹਨਾਂ ਨੂੰ ਬਹੁਤ ਪਿਆਰ ਨਾਲ ਬੁਲਾਉਂਦੇ ਨੇ, ਤੇ ਇਸ ਭੈਣ ਦੇ ਵਿੱਚ ਬਹੁਤ ਸਾਰਾ ਹੁਨਰ ਹੈ, ਸਿਰਫ ਲੋੜ ਹੈ ਇਸ ਨੂੰ ਸਹਾਰੇ ਦੀ। ਤਾਂ ਜਾਂਦਿਆਂ ਜਾਂਦਿਆਂ ਆਪਣੇ ਸਰੋਤਿਆਂ ਨੂੰ ਆਪਣੀ ਮਿੱਠੀ ਤੇ ਸੁਰੀਲੀ ਆਵਾਜ਼ ਦੇ ਵਿੱਚ ਕੀ ਸੁਣਾਉਣਾ ਚਾਹੁੰਦੇ ਹੋ, ਸੁਣਾ ਦਿਓ।
ਪਿਆਰ ਚੋਂ ਜ਼ਿੰਦਗੀ ਲੱਭਦੀ ਲੱਭਦੀ ਮਰ ਜਾਣਾ ਮੈਂ, ਮਰ ਜਾਣਾ, ਹਾਂ ਦਿਲ ਦੀ ਖੇਡ ਨਾ ਖੇਡੀ ਯਾਰਾ, ਹਰ ਜਾਣਾ ਮੈਂ, ਹਰ ਜਾਣਾ, ਖਾਬ ਫੇਰ ਕੋਈ ਝੂਠਿਆ ਦਿਖਾ ਕੇ ਜਾਏਗਾ, ਖਾਬ ਫੇਰ ਕੋਈ ਝੂਠਿਆ ਦਿਖਾ ਕੇ ਜਾਏਗਾ, ਜਾ ਚਲਾ ਜਾ ਕੇ ਅੱਜ ਵੀ ਰਵਾ ਕੇ ਜਾਏਗਾ, ਜਾ ਜਾ ਚਲਾ ਜਾ ਕੇ ਅੱਜ ਵੀ ਰਵਾ ਕੇ ਜਾਏਗਾ, ਖਾਬ ਫੇਰ ਕੋਈ ਖੌਫ ਫੇਰ ਕੋਈ।
ਕਿਆ ਬਾਤ ਹੈ, ਬਹੁਤ ਵਧੀਆ ਹੈ। ਸਹਿਨਾਜ਼ ਭੈਣ ਹੈ ਸਾਡੀ, ਬਹੁਤ ਪਿਆਰੀ ਤੇ ਮਿੱਠੀ ਆਵਾਜ਼ ਨਾਲ ਨਵਾਜਿਆ ਉਸ ਰੱਬ ਨੇ, ਪਰ ਹਾਲਾਤ ਇੰਨੇ ਵਧੀਆ ਨਹੀਂ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਇਹ ਨੇਤਰਹੀਣ ਭੈਣ ਹੈ ਜਿਹੜੀ, ਇਸ ਦੀ ਆਵਾਜ਼ ਬਹੁਤ ਸੁਰੀਲੀ ਤੇ ਮਿੱਠੀ ਹੈ, ਪਰ ਸਾਥ ਨਹੀਂ ਦੇ ਰਹੇ ਇਸ ਦੇ ਨਸੀਬ। ਨਸੀਬਾਂ ਨੇ ਸਾਥ ਤਾਂ ਦੇਣਾ ਜੇ ਅਸੀਂ ਇਸ ਦੀਆਂ ਸਹਾਰਾ ਬਣਾਂਗੇ। ਤਾਂ ਭੈਣ ਦਾ ਸਹਾਰਾ ਬਣਨ ਵਾਸਤੇ ਇਸ ਨੂੰ ਜ਼ਰੂਰ ਵੀਡੀਓ ਨੂੰ ਉਸ ਰੱਬ ਜਿਹੀ ਰੂਹ ਦੇ ਹੱਥ ਪਹੁੰਚਾ ਦਿਓ ਜਿਹੜੀ ਭੈਣ ਦੇ ਸੁਪਨਿਆਂ ਨੂੰ ਬੂਰ ਪਾਵੇ। ਅਸੀਂ ਬਹੁਤ ਸਾਰੇ ਵੀਡੀਓ ਜਿਹੜੀਆਂ ਨੇ, ਰੀਲਾਂ ਜਿਹੜੀਆਂ ਦਾ ਰੀਲਾਂ ਦਾ ਚਰਚਾ ਬਣਿਆ ਹੋਇਆ ਪੰਜਾਬ ਦੇ ਵਿੱਚ, ਬਹੁਤ ਸਾਰੀਆਂ ਰੀਲਾਂ ਵਾਇਰਲ ਹੋ ਰਹੀਆਂ ਨੇ, ਪਰ ਜਿਨ੍ਹਾਂ ਦੇ ਵਿੱਚ ਸੱਚ ਦੇ ਵਿੱਚ ਹੁਨਰ ਹੁੰਦਾ ਹੈ, ਜਿਨ੍ਹਾਂ ਦੇ ਵਿੱਚ ਟੈਲੈਂਟ ਹੁੰਦਾ ਹੈ, ਉਹ ਹੁਨਰ ਦੱਬਿਆ ਰਹਿ ਜਾਂਦਾ। ਸਿਰਫ ਲੋੜ ਹੁੰਦੀ ਹੈ ਸਹਾਰੇ ਦੀ। ਤਾਂ ਜੇ ਸਹਾਰਾ ਬਣਨਾ ਤਾਂ ਇਹੋ ਜਿਹੇ ਪਰਿਵਾਰਾਂ ਦਾ ਬਣੀਏ ਜਿੱਥੋਂ ਦੁਆਵਾਂ ਤੇ ਅਸੀਸਾਂ ਮਿਲਣੀਆਂ ਨੇ। ਤਾਂ ਅਸੀਂ ਜਰੀਆ ਬਣਦੇ ਆ, ਤੁਸੀਂ ਸਹਾਰਾ ਬਣ ਜਾਣਾ ਇਸ ਭੈਣ ਦਾ। ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ।
ਮੈਂ ਸੁਨੇਹਾ ਦੇਣੇ ਦੇਹਾ ਦੇ ਦੇਣਾ ਚਾਹੁੰਦੀ ਆ ਕਿ ਮੈਂ ਮੇਰੀ ਮੈਨੂੰ ਮੇਰੇ ਲਾਲੀ ਭਾਜੀ ਹੁੰਦੇ ਆ, ਇਹੀ ਮੈਨੂੰ ਬਸ ਮੇਰੀ interview ਕਰਦੇ, ਇਹਨਾਂ ਨੇ ਰੀਲਾਂ ਪਾਉਣੀਆਂ ਹੈ, ਇਹਨਾਂ ਨੇ ਮੇਰੀ ਬਾਂਹ ਫੜਨੀ ਆ, ਕਿਉਂਕਿ ਇਹ ਮੈਨੂੰ ਸਿੰਗਰ ਬਣਾ ਕੇ ਛੱਡਣਗੇ।
ਕੋਈ ਨਹੀਂ ਭੈਣੇ, ਸਾਡੀਆਂ ਦੁਆਵਾਂ ਤੇ ਅਸੀਸਾਂ ਤੁਹਾਡੇ ਨਾਲ ਨੇ। ਤਾਂ ਬਹੁਤ ਸਾਡੀ ਸੋਹਣੀ ਜੀ ਤੇ ਪਿਆਰੀ ਜੀ ਭੈਣ ਹੈ। ਅਸੀਂ ਜਰੀਆ ਬਣਦੇ ਆ ਤੇ ਹੱਥ ਜੋੜਦੇ ਆ ਕਿ ਇਸ ਭੈਣ ਦਾ ਸਹਾਰਾ ਜ਼ਰੂਰ ਬਣੀਏ ਯਾਰ। ਇਹਦੇ ਹਾਲਾਤ ਦੇਖ ਕੇ ਜ਼ਰੂਰ ਇਸ ਭੈਣ ਵੱਲ ਧਿਆਨ ਦਈਏ। ਸਾਨੂੰ ਦੁਆਵਾਂ ਤੇ ਅਸੀਸਾਂ ਦੀ ਲੋੜ ਹੈ, ਤਾਂ ਜੇ ਅਸੀਸਾਂ ਤੇ ਦੁਆਵਾਂ ਲੈਣੀਆਂ ਤਾਂ ਇਸ ਭੈਣ ਨੂੰ ਸੁਪਨਿਆਂ ਨੂੰ ਬੂਰ ਪਾਉਣਾ ਪੈਣਾ। ਤਾਂ ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਤੁਸੀਂ ਜੁੜੇ ਰਹੋ NATIONPOST channel ਦੇ ਨਾਲ।